ਜੈ ਹਿੰਦ ਸਰ ਸਾਰਿਆਂ ਨੂੰ ਪੰਦਰਾਂ ਅਗਸਤ ਦੀ। ਤੇ ਅਸੀਂ ਆਰਟਿਸਟ ਕਲਾਕਾਰ ਬਹਿਰੂਪੀ ਹੁੰਦੇ ਆ ਸਰ, ਕਲਾਕਾਰ ਕਿਉਂਕਿ ਆਰਟਿਸਟ ਬਹਿਰੂਪੀ ਹੈ ਜੋ ਕਦੇ ਲੈਲਾ ਮਜਨੂ ਬਣ ਗਿਆ, ਕਿਉਂਕਿ ਆ ਪੰਦਰਾਂ ਅਗਸਤ ਛੱਬੀ ਜਨਵਰੀ ਨੂੰ ਅਸੀਂ ਪ੍ਰੋਗਰਾਮ ਵਿਖਾਉਂਦੇ ਹੁੰਦੇ ਆ ਸਰ। ਕਿਉਂਕਿ ਸਰ ਅਸੀਂ ਆਪਣੇ ਕੋਟਕਪੂਰੇ ਵੀ ਵਿਖਾਉਂਦੇ ਰਹਿੰਦੇ ਆ ਆਪਣੇ ਇੱਥੇ ਪੰਦਰਾਂ ਅਗਸਤ ਦਾ। ਤੇ ਐਤਕੀ ਅਸੀਂ ਫਰੀਦਕੋਟ 'ਚ ਆਏ ਸੀ। ਫਰੀਦਕੋਟ ਵੈਸੇ ਆਉਂਦੇ ਰਹਿੰਦੇ ਅਸੀਂ, ਡੈਡੀ ਵੀ ਆਉਂਦਾ ਰਹਿੰਦਾ ਤੇ ਮੈਂ ਆਂਦਾ ਜਦੋਂ ਆਪਣੇ ਸਲਵਰ ਬਣ ਕੇ ਆਂਦਾ ਹੁੰਦਾ ਸਰ ਮੈਂ, ਕਿਉਂਕਿ ਪੰਦਰਾਂ ਅਗਸਤ ਨਾਲ ਮੈਂ ਕਿਹਾ ਚਲੋ ਆਪਣੇ ਫਰੀਦਕੋਟ 'ਚ ਪੰਦਰਾਂ ਅਗਸਤ ਮਨਾ ਲਈਏ, ਮੈਂ ਕਿਹਾ ਤਾਂ ਕਰਕੇ ਆਏ।
ਅਹ ਕਦੋਂ ਤੋਂ ਇਹ ਕੰਮ ਤੁਸੀਂ ਕਰ ਰਹੇ ਹੋ ਔਰ
ਸਰ ਜੀ ਸਾਡਾ ਸਰ ਖਾਨਦਾਨੀ ਕੰਮ ਆ ਸਰ ਇਹ।
ਅੱਜ ਜਿਸ ਤਰ੍ਹਾਂ ਦੇਸ਼ ਆਜ਼ਾਦੀ ਦਾ ਦਿਹਾੜਾ ਮਨਾ ਰਿਹਾ, ਉਸ ਨੂੰ ਕਿਸ ਤਰ੍ਹਾਂ ਤੁਸੀਂ ਪ੍ਰੈਜ਼ੈਂਟ ਕਰ ਰਹੇ ਹੋ?
ਹਾਂਜੀ ਸਰ।
ਕੀ ਚੀਜ਼ ਬਣੇ ਹੋ ਤੁਸੀਂ ਜੀ?
ਬੋ ਆ ਜੀ ਫੌਜੀ ਜੀ, ਸਟੈਚੂ ਮੈਨ।
ਤੁਸੀਂ ਰੋਜ਼ੀ ਰੋਟੀ ਇਸੇ ਚੀਜ਼ ਤੋਂ ਹੀ ਕਮਾਉਂਦੇ ਹੋ?
ਹਾਂਜੀ ਸਰ।
ਹੋਰ ਫਿਰ?
ਕਿਉਂਕਿ ਆ ਫੌਜੀ ਫੌਜੀ ਤੋਂ ਮੈਂ ਜਿਵੇਂ ਪੰਦਰਾਂ ਅਗਸਤ ਛੱਬੀ ਜਨਵਰੀ ਜਦੋਂ ਹੀ ਬਣਦਾ ਹੁੰਦਾ, ਜਿਵੇਂ ਗੋਲਡਨ ਮੈਨ, ਸਿਲਵਰ ਮੈਨ ਆ ਮੰਨਦਾ ਹੁੰਦਾ ਜੀ, ਆਮ ਜੀ ਚੌਂਕ ਤੇ ਖੜਦਾ ਹੁੰਦਾ ਜੀ।
ਬਹਿਰੂਪ ਅਹ, ਤੁਸੀਂ ਅਲੱਗ-ਅਲੱਗ ਬਹਿਰੂਪ ਬਣਾਉਂਦੇ ਹੋ, ਕੀ ਤੁਹਾਡਾ ਪਰਿਵਾਰ ਦਾ ਪਾਲਣ ਪੋਸ਼ਣ ਇਸ ਚੀਜ਼ ਨਾਲ ਚੱਲ ਜਾਂਦਾ ਜਾਂ ਇੰਨੇ ਕੁ ਪੈਸੇ ਤੁਹਾਨੂੰ ਮਿਲ ਜਾਂਦੇ ਕਿ ਤੁਹਾਡਾ?
ਹਾਂਜੀ ਸਰ। ਬਸ ਘਰ ਦਾ ਖਰਚ ਘਰ ਦਾ ਖਰਚਾ ਚੱਲ ਜਾਂਦਾ ਸਰ।